ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਆਖਰ ਅਠਾਈ ਮਹੀਨਿਆਂ ਤੋਂ ਵੀ ਵੱਧ ਸਮੇਂ ਤੋਂ ਬਾਅਦ ਮੋਦੀ ਜੀ ਜਾ ਕੇ ਮਨੀਪੁਰ ਗੇੜਾ ਕੱਢ ਆਏ ਨੇ। ਇਸ ਦੌਰਾਨ ਇਹਨਾਂ ਅਠਾਈ ਮਹੀਨਿਆਂ ਦੇ ਵਿੱਚ ਉਹ ਦੁਨੀਆ ਦੇ ਅੱਡ-ਅੱਡ ਦੇਸ਼ ਉਹਨਾਂ ਨੇ ਘੁੰਮੇ ਹੈ, ਭਾਰਤ ਦੀ ਬਹੁਤ ਜ਼ਿਆਦਾ ਸੈਰ ਕੀਤੀ ਹੈ, ਹੋਰ ਥਾਵਾਂ ਤੇ ਗਏ ਹੈ। ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਇੱਕ ਵਾਰ ਇਸੇ ਕਰਕੇ ਇਹਨਾਂ ਵਿਰੁੱਧ, ਮੋਦੀ ਸਰਕਾਰ ਵਿਰੁੱਧ ਇੱਕ ਬੇਵਿਸ਼ਵਾਸੀ ਦਾ ਮਤਾ ਲਿਆਂਦਾ ਗਿਆ ਵੀ ਉਹ ਆਉਣਗੇ ਤੇ ਆ ਕੇ ਬੋਲਣਗੇ, ਤੇ ਨਾ ਇਹ ਮਨੀਪੁਰ ਬਾਰੇ ਕੁਝ ਬੋਲੇ ਤੇ ਨਾ ਮਨੀਪੁਰ ਗਏ। ਇਹਨਾਂ ਦੀ ਬਹੁਤ ਜ਼ਿਆਦਾ ਇਸ ਗੱਲ ਦੇ ਉੱਤੇ ਭੰਡੀ ਹੁੰਦੀ ਰਹੀ ਤੇ ਇਹਨਾਂ ਨੇ ਵੀ ਮੋਟੀ ਬੇਸ਼ਰਮੀ ਧਾਰ ਕੇ ਬੜਾ ਇਸ ਮਸਲੇ ਨੂੰ ਐ ਸਮਝਿਆ ਵੀ ਇਹ ਜਿਵੇਂ ਕੁਝ ਹੋਇਆ ਹੀ ਨਹੀਂ। ਕੱਲ੍ਹ ਉਹਨਾਂ ਨੇ ਕਾਫੀ ਹੱਦ ਤੱਕ ਮਗਰਮੱਛੂ ਦੇ ਮੱਛ ਦੇ ਹੰਝੂ ਵਹਾਉਣ ਦਾ ਕੰਮ ਵੀ ਕੀਤਾ ਤੇ ਬਾਰ-ਬਾਰ ਦੋਏ ਥਾਵਾਂ ਤੇ ਰੈਲੀਆਂ ਕੀਤੀਆਂ। ਇੱਕ ਜਿਹੜਾ ਹੈਗਾ ਮੈਤਈ ਜਿਹੜਾ ਬਹੁਗਿਣਤੀ ਭਾਈਚਾਰਾ ਹੈ ਉੱਥੇ, ਜਿਹੜਾ ਕਿ ਉੱਥੋਂ ਦੀ ਜਿਹੜੀ ਘਾਟੀ ਹੈ ਮਨੀਪੁਰ ਦੀ, ਉੱਥੇ ਜਿਹੜੇ ਰਹਿੰਦੇ ਆ ਬਹੁਤੇ ਜ਼ਿਆਦਾ ਲੋਕ, ਉਨ ਇੱਕ ਉੱਥੇ ਰੈਲੀ ਕੀਤੀ ਤੇ ਇੱਕ ਜਿਹੜਾ ਕੁਕੀ ਜ਼ੋ ਭਾਈਚਾਰੇ ਦਾ ਬਹੁਗਿਣਤੀ ਏਰੀਆ ਹੈ ਚੂੜਾ ਚਾਂਦਪੁਰ, ਉੱਥੇ ਉਹ ਰੈਲੀ ਕੀਤੀ। ਦੋਨਾਂ ਥਾਵਾਂ ਤੇ ਉਹਨੇ ਏਕਤਾ ਦੀ ਗੱਲ ਕੀਤੀ। ਚੰਗੀ ਗੱਲ ਹੈ, ਚਾਹੇ ਏਕਤਾ ਦੇ ਵਿਰੁੱਧ ਉਹਨਾਂ ਨੇ ਹੁਣ ਤੱਕ ਕੰਮ ਕੀਤੇ ਸੀ, ਪਰ ਚਲੋ ਕੱਲ੍ਹ ਗੱਲ ਤਾਂ ਏਕਤਾ ਦੀ ਕੀਤੀ ਹੈ, ਉਹਨੇ ਤਰੱਕੀ ਦੀ ਕੀਤੀ ਹੈ, ਔਰਤਾਂ ਦੀ ਸ਼ਕਤੀਕਰਨ ਦੀ ਗੱਲ ਕੀਤੀ ਹੈ, ਕਿਉਂਕਿ ਮਨੀਪੁਰ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਔਰਤ ਪ੍ਰਧਾਨ ਸਮਾਜ ਹੈ ਤੇ ਔਰਤਾਂ ਦੀ ਬਹੁਤ ਵੱਡੀ ਭਾਗੀਦਾਰੀ ਹੈ ਹਰ ਖੇਤਰ ਦੇ ਵਿੱਚ। ਤੇ ਤਾਂ ਹੀ ਹੈਰਾਨੀ ਹੁੰਦੀ ਸੀ ਵੀ ਜਿੱਥੇ ਔਰਤਾਂ ਹਰ ਥਾਂ ਦੇ ਉੱਤੇ ਇੰਨੀਆਂ ਅੱਗੇ ਹੋਣ, ਉੱਥੇ ਕਿਸੇ ਔਰਤਾਂ ਦਾ ਨੰਗੀਆਂ ਕਰਕੇ ਜਲੂਸ ਕੱਢਿਆ ਜਾਵੇ, ਇਹ ਤਾਂ ਬਹੁਤ ਹੀ ਇਤਿਹਾਸ ਨੂੰ ਪੁੱਠਾ ਗੇੜਾ ਦੇ ਦਿੱਤਾ ਗਿਆ। ਤੇ ਅਜੇ ਵੀ ਕੱਲ੍ਹ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹਨਾਂ 'ਚ ਪਤਾ ਲੱਗਿਆ ਕਿ ਵੀ ਸੱਠ ਹਜ਼ਾਰ ਲੋਕ ਹਾਲੇ ਵੀ ਕੈਂਪਾਂ 'ਚ ਰਹਿੰਦੇ ਆ ਅਠਾਈ ਮਹੀਨੇ ਬੀਤਣ ਤੋਂ ਬਾਅਦ। ਡਬਲ ਇੰਜਣ ਦੀ ਵੀ ਸਰਕਾਰ ਹੈ ਉੱਥੇ, ਮੁੱਖ ਮੰਤਰੀ ਉਹਨਾਂ ਦਾ ਹੀ ਰਿਹਾ, ਚਾਹੇ ਬਾਅਦ ਦੇ ਵਿੱਚ ਉਹਨੂੰ ਅਸਤੀਫਾ ਦੇਣਾ ਪਿਆ ਪਬਲਿਕ ਦੇ ਦਬਾਅ ਖਾਤਰ, ਤੇ ਹੁਣ ਰਾਸ਼ਟਰਪਤੀ ਰਾਜ ਲਾਗੂ ਹੈ ਉੱਥੇ, ਉਹ ਵੀ ਕੇਂਦਰ ਦਾ ਹੀ ਰਾਜ ਹੈ। ਇਹਦੇ ਬਾਵਜੂਦ ਵੀ ਲੋਕਾਂ ਦਾ ਐਡਾ ਬੁਰਾ ਹਾਲ ਰਹੇਗਾ ਤੇ ਉੱਥੇ ਬਹੁਤ ਸਾਰੇ ਘਰ ਸਾੜੇ ਗਏ। ਕੱਲ੍ਹ ਜਿਹੜੀਆਂ ਉਹਨਾਂ ਨੇ ਉੱਥੇ ਐਲਾਨ ਕੀਤੇ ਆ, ਉਹਨਾਂ ਦੇ ਵਿੱਚ ਸੱਤ ਸੌ ਘਰਾਂ ਦੀ ਉਸਾਰੀ ਕਰਨੀ ਹੈ ਜਿਹੜੇ ਘਰ ਸਾੜਤੇ ਸੀਗੇ। ਸੋ ਇਹਨਾਂ ਨੇ ਕੋਈ ਕੱਢੇ ਹੋਣੇ ਸੱਤ ਸੌ ਘਰ ਤੇ ਤਿੰਨ ਹਜ਼ਾਰ ਕਰੋੜ ਦਾ ਇੱਕ ਪੈ ਪੈਕੇਜ ਚੂੜਾ ਚਾਂਦਪੁਰ ਦਿੱਤਾ ਹੈ ਤੇ ਪੰਜ ਸੌ ਕਰੋੜ ਦਾ ਰਿਲੀਫ ਦਿੱਤਾ ਹੈ, ਰਾਹਤ ਵਜੋਂ ਫੰਡ ਦਿੱਤਾ ਹੈਗਾ। ਤੇ ਇਹ ਇਸ ਤਰ੍ਹਾਂ ਦੇ ਹਾਲਤ ਦੇ ਵਿੱਚ ਜਿਹੜਾ ਉਹ ਉੱਥੇ ਜਿਹੜਾ ਸੀ ਤੇਰਾਂ ਛੇ ਦੋ ਹਜ਼ਾਰ ਤੇਈ ਦੀ ਜਿਹੜੀ ਦਾ ਟੈਲੀਗ੍ਰਾਫ ਦੀ ਅਖਬਾਰ ਹੈ, ਉੱਥੇ ਇੰਡੀਜਨਸ ਟ੍ਰਾਈਬਲ ਲੀਡਰਸ ਫੋਰਮ ਨੇ ਉਦੋਂ ਇਹ ਬਿਆਨ ਦਿੱਤਾ ਸੀਗਾ ਉਸ ਟਾਈਮ ਕਿ ਵੀ ਸਾਡੇ ਜਿਹੜੇ ਹੈ ਦੋ ਸੌ ਤਰਵੰਜਾ ਚਰਚ ਸਾੜ ਦਿੱਤੇ ਸੀ, ਚਰਚ। ਇਹ ਵੀ ਤੁਹਾਨੂੰ ਦੱਸ ਦਈਏ ਵੀ ਜਿਹੜਾ ਬਹੁ ਗਿਣਤੀ ਮੈਤਈ ਭਾਈਚਾਰਾ ਹੈ, ਉਹਦੇ ਬਹੁਤ ਥੋੜ੍ਹੀ ਗਿਣਤੀ 'ਚ ਲੋਕ ਈਸਾਈ ਧਰਮ ਨੂੰ ਮੰਨਦੇ ਆ ਤੇ ਉਹਨਾਂ ਦੇ ਚਰਚ ਨੇ, ਤੇ ਜਿਹੜਾ ਕੁਕੀ-ਜ਼ੋ ਭਾਈਚਾਰਾ ਹੈ, ਘੱਟ ਗਿਣਤੀ ਭਾਈਚਾਰਾ ਹੈ, ਉਹਦੇ ਬਹੁਤ ਵੱਡੀ ਗਿਣਤੀ ਲੋਕ ਹੈ ਜਿਹੜੇ ਈਸਾਈ ਮਤ ਦੇ ਹੈ। ਆਰ ਐਸ ਐਸ ਨੇ ਉੱਥੇ ਦੋ ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ ਸੀ, ਇੱਕ ਆਰਾਮ ਬਾਈ ਟੈਂਗੋਲ ਤੇ ਮੈਤਈ ਲੀਪੁਨ, ਇਹਨਾਂ ਨੂੰ ਕੱਟੜਵਾਦ ਹਿੰਦੂ ਦਾ ਕਰਕੇ ਜਿਹੜੀ ਉਹਨਾਂ ਦੇ ਟਰਾਈਬਲ ਨੇ, ਉਹ ਹਿੰਦੂ ਤਾਂ ਹੈ ਨਹੀਂ, ਉਹ ਤਾਂ ਕਬਾਇਲੀ ਲੋਕ ਨੇ, ਆਪਣੇ ਆਪਣੇ ਕਬੀਲਿਆਂ ਦੇ ਬੰਦੇ ਹੈ, ਪਰ ਉਹਨਾਂ ਨੂੰ ਇਹ ਉਹਨਾਂ ਤੇ ਮੁਲੰਮਾ ਚਾੜ੍ਹ ਕੇ ਵੀ ਤੁਸੀਂ ਹਿੰਦੂਆਂ ਦਾ ਹੀ ਵੱਡਾ ਹਿੱਸਾ ਹੈਗੇ ਹੋ, ਤੇ ਉਹ ਈਸਾਈਆਂ ਵਿਰੁੱਧ ਪ੍ਰਚਾਰ ਦਾ ਵੀ ਕਾਰਨ ਸੀ, ਦੂਜਾ ਕੁਕੀ ਜ਼ੋ ਦੇ ਭਾਈਚਾਰੇ ਦੇ ਵਿਰੁੱਧ ਵੀ ਪ੍ਰਚਾਰ ਸੀ। ਦੋਨਾਂ ਤਿੰਨਾਂ ਚਾਰ ਪ੍ਰਚਾਰਾਂ ਨੂੰ ਮਿਲਾ ਕੇ ਇਸ ਤਰ੍ਹਾਂ ਦੀ ਨਫ਼ਰਤ ਫੈਲਾਈ ਕਿ ਉਹਦੇ 'ਚ ਦੋਨੇ ਭਾਈਚਾਰਿਆਂ ਦੇ ਜਿਹੜੇ ਚਰਚ ਸੀਗੇ ਉਹਨਾਂ ਨੂੰ ਵੱਡੀ ਗਿਣਤੀ ਸਾੜਿਆ ਗਿਆ। ਬਿਨਾਂ ਸ਼ੱਕ ਬਹੁਤ ਸਾਰੇ ਮੰਦਿਰ ਵੀ ਦੋਨੇ ਹਿੱਸਿਆਂ ਦੇ ਵਿੱਚ ਸਾੜੇ ਗਏ, ਤੇ ਮੋਦੀ ਜੀ ਉਹਨਾਂ ਧਾਰਮਿਕ ਸਥਾਨਾਂ ਨੂੰ ਸਾੜੇ ਜਾਣ ਦਾ ਜਾਂ ਉਹਨਾਂ ਦੀ ਬਹਾਲੀ ਦਾ ਕੋਈ ਵੀ ਦੇ ਕੇ ਨਹੀਂ ਆਏ ਵਿਸ਼ਵਾਸ ਵੀ ਅਸੀਂ ਇਹਨਾਂ ਨੂੰ ਬਹਾਲ ਕਰਾਂਗੇ, ਕਿਉਂਕਿ ਮੰਦਿਰ ਥੋੜ੍ਹੇ ਸੜੇ ਹੈ ਤੇ ਚਰਚ ਜ਼ਿਆਦਾ ਸੜੇ ਹੈ, ਤੇ ਉਹਨਾਂ ਨੂੰ ਲੱਗਦਾ ਇਹ ਹੈ ਵੀ ਚਲੋ ਈਸਾਈ ਭਾਈਚਾਰੇ ਦਾ ਜੇ ਇਸੇ ਤਰ੍ਹਾਂ ਨਾਲ ਕੋਈ ਪ੍ਰਭਾਵ ਘਟਦਾ ਹੈ ਤਾਂ ਚੰਗੀ ਗੱਲ ਹੈ। ਇਹ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗਾਂ ਦੀ ਇਹ ਇਹ ਵੀ ਵਿੱਚ ਗੱਲ ਕਿਤੇ ਨਾ ਕਿਤੇ ਪਈ ਹੈ। ਤੇ ਉਹਨਾਂ ਨੇ ਉਸ ਟਾਈਮ ਜਿਹੜੀ ਉਦੋਂ ਦੀ ਗਵਰਨਰ ਸੀਗੀ ਅਨੁਸੂਈਆ, ਉਸ ਬੀਬੀ ਨੂੰ, ਰਾਜਪਾਲ ਨੂੰ, ਜਦੋਂ ਉਹ ਉੱਥੇ ਗੇੜਾ ਕੱਢਣ ਗਏ ਸੀਗੇ, ਉਹਨਾਂ ਨੂੰ ਮੰਗ ਪੱਤਰ ਦੇ ਵਿੱਚ ਇਹ ਗੱਲਾਂ ਦਿੱਤੀਆਂ ਸੀ ਵੀ ਇਹ ਬਹਾਲ ਕੀਤੇ ਜਾਣ ਸਾਡੇ ਚਰਚ ਵੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ। ਤੇ ਉੱਥੇ ਕੁਛ ਜਿਹੜੀਆਂ ਵੀਡੀਓਜ਼ ਹੈ ਕੱਲ੍ਹ, ਕੁਛ ਕੁੜੀਆਂ ਦੀਆਂ, ਕਾਲੇ ਉਹਨਾਂ ਨੇ ਕੱਪੜੇ ਪਾਏ ਹੋਏ ਆ, ਬਹੁਤ ਜੋਸ਼ ਦੇ ਨਾਲ, ਗੁੱਸੇ ਦੇ ਨਾਲ ਮੋਦੀ ਨੂੰ ਗੋ ਬੈਕ ਕਹਿ ਰਹੀਆਂ ਨੇ। ਤੇ ਉੱਥੋਂ ਦੇ ਜਿਹੜੇ ਕੁਕੀ ਜ਼ੋ ਭਾਈਚਾਰੇ ਦੇ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਵੀ ਸਾਡੇ ਲਈ ਜਿਹੜੇ ਅਸੀਂ ਪਹਾੜਾਂ ਦੇ ਉੱਤੇ ਰਹਿੰਦੇ ਲੋਕ ਹਾਂ, ਸਾਡੇ ਲਈ ਇੱਕ ਵੱਖਰਾ ਜਿਹੜਾ ਯੂਟੀ ਐਲਾਨੀ ਜਾਵੇ ਤੇ ਉਹਦੀ ਉਹਦਾ ਉਹਦੀ ਆਪਣੀ ਵੱਖਰੀ ਅਸੈਂਬਲੀ ਹੋਵੇ। ਸੋ ਇਹ ਵੀ ਇਹ ਕਾਫੀ ਦੇਰ ਤੋਂ ਹੈ, ਪਰ ਮੋਦੀ ਜੀ ਇਹਨਾਂ ਗੱਲਾਂ ਦੇ ਉੱਤੇ ਚੁੱਪ ਰਹੇ ਹੈ। ਤੇ ਅਸੀਂ ਤਾਂ ਖੈਰ ਕਾਮਨਾ ਇਹੀ ਕਰਾਂਗੇ, ਅਸੀਂ ਤਾਂ ਸਦਾ ਹੀ ਸ਼ਾਂਤੀ ਦੇ ਹੱਕ 'ਚ ਆ ਇਹਨਾਂ ਮਸਲਿਆਂ ਦੇ ਵਿੱਚ, ਤੇ ਜਿਹੜਾ ਨੁਕਸਾਨ ਹੈ ਬਹੁਤ ਵੱਡਾ ਹੋ ਚੁੱਕਿਆ ਹੈ, ਬਹੁਤ ਪਾਣੀ ਅੱਗੋਂ ਲੰਘ ਚੁੱਕਿਆ ਹੈ। ਮੋਦੀ ਉਹਨਾਂ ਦੀ ਜਿਹੜੀ ਪਾੜੋ ਤੇ ਰਾਜ ਕਰੋ ਦੀ ਨੀਤੀ ਹੈ, ਸਾਰੇ ਸੂਬਿਆਂ ਦੇ ਵਿੱਚ ਸਾਰੀਆਂ ਥਾਵਾਂ ਦੇ ਉੱਤੇ ਲੋਕਾਂ ਨੂੰ ਲੜਾ ਕੇ ਮਰਵਾਉਣ ਦੀ ਤੇ ਆਪਣੀਆਂ ਆਪਣਾ ਆਪਣੀ ਗੱਦੀ ਪੱਕੀ ਕਰਨ ਦੀ, ਉਹ ਉਹਦਾ ਨੁਕਸਾਨ ਹੋ ਝੱਲ ਰਹੇ ਹੈ। ਜੇ ਹੁਣ ਵੀ ਇਹ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਜੇ ਹੁਣ ਵੀ ਉਹ ਇਮਾਨਦਾਰੀ ਨਾਲ ਜੋ ਮੋਦੀ ਜੀ ਕਹਿ ਕੇ ਆਏ ਹੈ, ਜੇ ਇਮਾਨਦਾਰੀ ਨਾਲ ਕੋਈ ਅਜਿਹਾ ਕਰ ਲੈਣ ਕਿ ਉਹ ਲੋਕ ਇਕੱਠੇ ਰਹਿਣ ਲੱਗ ਜਾਣ, ਤਾਂ ਅਸੀਂ ਉਹਨੂੰ ਜੀ ਆਇਆਂ ਕਹਾਂਗੇ। ਦੋਸਤੋ, ਅਗਲੀ ਗੱਲ ਇਹ ਹੈ ਵੀ ਜਿਹੜੀ ਇਹ ਨਫ਼ਰਤਾਂ ਨੇ, ਨਫ਼ਰਤਾਂ ਦੇ ਵਿੱਚ ਕੱਲ੍ਹ ਇੰਗਲੈਂਡ ਦੇ ਵਿੱਚ ਪ੍ਰਵਾਸੀਆਂ ਦੇ ਵਿਰੋਧੀ ਜਿਹੜੇ ਮੁਜ਼ਾਹਰੇ ਬਹੁਤ ਵੱਡੀ ਪੱਧਰ ਦੇ ਉੱਤੇ ਹੋਏ। ਆਪਣੇ ਇੰਗਲੈਂਡ ਲੰਡਨ ਦੇ ਵਿੱਚ ਉਹ ਹਜ਼ਾਰਾਂ ਦੀ ਗਿਣਤੀ 'ਚ, ਕੋਈ ਪੰਜਾਹ ਸੱਠ ਹਜ਼ਾਰ ਤੋਂ ਵੀ ਵੱਧ, ਕੋਈ ਤਾਂ ਲੱਖ ਕਹਿ ਰਹੇ ਹੈ, ਇਹ ਮੁਜ਼ਾਹਰੇ ਹੋਏ ਹੈ। ਪਿੱਛੇ ਆਸਟ੍ਰੇਲੀਆ ਦੇ ਸਾਰੇ ਸ਼ਹਿਰਾਂ ਦੇ ਵਿੱਚ ਹੀ ਜਿਹੜੇ ਪ੍ਰਵਾਸੀ ਹੈ ਉਹਨਾਂ ਨੂੰ ਉੱਥੋਂ ਕੱਢਣ ਲਈ ਜਾਂ ਉਹਨਾਂ ਨੂੰ ਦੇ ਉੱਤੇ ਸ਼ਿਕੰਜੇ ਕੱਸਣ ਲਈ ਉੱਥੇ ਵੀ ਬਹੁਤ ਬੜੇ ਬੜੇ ਮੁਜ਼ਾਹਰੇ ਹੋਏ ਹੈ। ਇੱਥੇ ਜਿਹੜੇ ਇੰਗਲੈਂਡ ਦੇ ਵਿੱਚ ਹੋਏ ਹੈ, ਇਹਨਾਂ ਮੁਜ਼ਾਹਰਿਆਂ ਦੇ ਵਿੱਚ ਉਹਨਾਂ ਨੇ ਪੁਲਿਸ ਨਾਲ ਸਿਰਫ ਧੱਕਾ ਮੁੱਕੀ ਨਹੀਂ ਕੀਤੀ, ਕਈ ਥਾਵਾਂ ਤੇ ਪੁਲਿਸ ਵਾਲਿਆਂ ਨੂੰ ਠੁੱਡੇ ਤੱਕ ਮਾਰੇ ਹੈ, ਉਹਨਾਂ ਦੇ ਵੱਟੇ ਮਾਰੇ ਹੈ, ਉਹਨਾਂ ਦੀਆਂ ਉਹਨਾਂ ਤੇ ਬੋਤਲਾਂ ਸਿੱਟੀਆਂ ਨੇ ਤੇ ਇਸ ਤਰ੍ਹਾਂ ਦਾ ਹੁੜਦੁੰਗ ਮਚਾਇਆ ਹੈ। ਤੇ ਉਹਨਾਂ ਦੇ ਜਿਹੜਾ ਆਗੂ ਹੈ ਟੌਮੀ ਰੋਬਿਨਸਨ, ਰਿੰਗ ਲੀਡਰ ਹੈ ਜਿਹੜਾ ਉਹਨਾਂ ਦਾ, ਜਿਹੜਾ ਨਿਰੀ ਜ਼ਹਿਰ ਉਗਲਦਾ ਹੈ ਪ੍ਰਵਾਸੀਆਂ ਦੇ ਵਿਰੁੱਧ ਵੀ ਇਹ ਇੰਗਲੈਂਡ ਸਾਡਾ ਹੈਗਾ, ਸਾਡੇ ਕੋਲ ਹੀ ਰਹਿਣਾ ਚਾਹੀਦਾ, ਬਾਹਰੋਂ ਆ ਕੇ ਕੌਣ ਹੁੰਦੇ ਆ ਇੱਥੇ ਬੋਲਣ ਵਾਲੇ। ਤੇ ਇਸ ਤਰ੍ਹਾਂ ਦਾ ਬਹੁਤ ਵੱਡੀ ਪੱਧਰ ਦੇ ਉੱਤੇ, ਤੇ ਉਹਨਾਂ ਚੋਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਜਿਹੜੇ ਬਰਤਾਨੀਆ ਦਾ ਦੇ ਜਿਹੜੇ ਪੁਰਾਣੇ ਝੰਡੇ ਹੁੰਦੇ ਸੀ, ਇੰਗਲੈਂਡ ਦੇ ਵੀ ਜਿਹੜੇ ਝੰਡੇ ਹੈ ਦੋ ਅੱਡ ਅੱਡ ਤਰ੍ਹਾਂ ਦੇ, ਇੱਕ ਇੰਗਲੈਂਡ ਦਾ ਝੰਡਾ ਹੈ ਤੇ ਇੱਕ ਜਿਹੜਾ ਜਾਰਜ ਕਰਾਸ ਵਾਲਾ ਰੈੱਡ ਐਂਡ ਵਾਈਟ ਝੰਡਾ ਹੈ, ਉਹ ਝੰਡੇ ਚੁੱਕੇ ਹੋਏ ਸੀ। ਕੁਝ ਲੋਕਾਂ ਨੇ ਅਮਰੀਕਾ ਤੇ ਇਜ਼ਰਾਈਲ ਦੇ ਝੰਡੇ ਵੀ ਚੁੱਕੇ ਹੋਏ ਸੀ ਉਹਦੇ ਵਿੱਚ, ਤੇ ਕਈ ਲੋਕ ਉਹਦੇ 'ਚ ਅਮਰੀਕਾ ਦੇ ਜਿਹੜਾ ਰਾਸ਼ਟਰਪਤੀ ਹੈ ਟਰੰਪ, ਉਹਦਾ ਮਾਗਾ ਜਿਹੜਾ ਮੇਕ ਅਮਰੀਕਾ ਗ੍ਰੇਟ ਅਗੇਨ, ਇਹ ਕਹਿ ਰਿਹਾ ਵੀ ਅਮਰੀ ਮੇਕ ਇੰਗਲੈਂਡ ਗ੍ਰੇਟ ਅਗੇਨ, ਮੇਗਾ, ਇਸ ਤਰ੍ਹਾਂ ਦਾ ਚੱਲ ਰਿਹਾ ਹੈ। ਬਹੁਤ ਦੁਨੀਆ ਦੇ ਵਿੱਚ ਜਿਹੜਾ ਇਹ ਇੱਕ ਮਾੜੀ ਹਵਾ ਤੁਰੀ ਹੋਈ ਹੈ, ਇਹ ਸਾਰੀ ਦੁਨੀਆ ਵਾਸਤੇ ਬੜੀ ਤਬਾਹਕੁਨ ਹੈ। ਤੇ ਅਸੀਂ ਸਮਝਦੇ ਹਾਂ ਵੀ ਇਹ ਜਿੰਨਾ ਹੁਣ ਤੱਕ ਦੀ ਜਿਹੜਾ ਸੱਭਿਅਤਾ ਦਾ ਵਿਕਾਸ ਹੈ, ਮਨੁੱਖ ਦੀ ਸੱਭਿਅਤਾ ਦਾ ਵਿਕਾਸ ਹੈ, ਉਹਨੂੰ ਪੁੱਠਾ ਗੇੜਾ ਦੇਣ ਵਾਲਾ ਹੈ। ਪਰ ਚੰਗੇ ਲੋਕ ਵੀ ਬੈਠੇ ਹੈ ਇੰਗਲੈਂਡ ਦੇ ਵਿੱਚ। ਕੱਲ੍ਹ ਜਿਹੜੇ ਹੈ ਬੈਨ ਹੈਚਿਨਸਨ ਵਰਗੇ ਲੋਕ ਹੈ ਜਿਹੜੇ, ਉਹਨਾਂ ਨੇ ਕਿਹਾ ਵੀ ਜਿਹੜੀ ਨਫ਼ਰਤ ਹੈ ਇਹ ਇਹ ਸਾਨੂੰ ਡਿਵਾਈਡ ਕਰਦੀ ਹੈ, ਵੰਡਦੀ ਹੈ ਤੇ ਇਹ ਬਿਲਕੁਲ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਵੀ ਇਹ ਨਸਲਵਾਦ ਹੈ ਜਿਹੜਾ, ਇਸ ਦੇ ਵਿਰੁੱਧ ਸਾਨੂੰ ਖੜ੍ਹੇ ਹੋਣਾ ਚਾਹੀਦਾ, ਉੱਠਣਾ ਚਾਹੀਦਾ। ਉਹਨਾਂ ਨੇ ਵੀ ਮੁਜ਼ਾਹਰਾ ਕੀਤਾ, ਗਿਣਤੀ ਚਾਹੇ ਉਹਨਾਂ ਦੀ ਪੰਜ ਹਜ਼ਾਰ ਸੀ, ਪਰ ਅਸੀਂ ਸਮਝਦੇ ਹਾਂ ਵੀ ਇਹ ਇੱਕ ਚਾਨਣ ਦੀ ਕਿਰਨ ਹੈਗੀ ਇਸ ਦੇ ਵਿੱਚ, ਤੇ ਇਸ ਦੇ ਲਈ ਅਸੀਂ ਸਮਝਦੇ ਹਾਂ ਵੀ ਇਹੋ ਜਿਹੇ ਲੋਕਾਂ ਦੀ ਗਿਣਤੀ ਹੋਰ ਵਧਣੀ ਚਾਹੀਦੀ ਹੈ। ਉੱਥੇ ਖੱਬੇ ਪੱਖੀ ਬੰਦਾ ਜਿਹੜਾ ਲੇਬਰ ਪਾਰਟੀ ਦਾ ਪੁਰਾਣਾ ਆਗੂ ਰਿਹਾ ਤੇ ਜਿਹਨੂੰ ਪਾਰਟੀ ਚੋਂ ਕੱਢਤਾ ਸੀ, ਉਹਨੇ ਪਿੱਛੇ ਜਿਹੇ your party ਨਾਂ ਦੀ ਇੱਕ ਪਾਰਟੀ ਬਣਾਈ ਸੀ। ਜ਼ਾਰਾ ਸੁਲਤਾਨਾ ਇੱਕ ਹੋਰ ਐਮਪੀ ਹੈ ਜੀ, ਉਹਦੇ ਨਾਲ ਮਿਲ ਕੇ ਉਸਨੇ, ਤੇ ਉਸ ਨੂੰ ਚੰਗਾ ਰਿਸਪਾਂਸ ਮਿਲਿਆ ਸੀ। ਲੱਗਦਾ ਇਹ ਹੈ ਵੀ ਖੱਬੇ ਪੱਖ ਨੂੰ, ਕਿਉਂਕਿ ਜਿਹੜੇ ਅਮੀਰਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਪਾਬੰਦੀਆਂ ਲਾਉਣ ਦੀ ਗੱਲ ਕਹੀ ਸੀ, ਪਾਵਰਫੁਲ ਗੱਲ ਕਹੀ ਸੀ ਵੀ ਜਿਹੜੇ ਤਕੜੇ ਲੋਕ ਹੈ ਉਹਨਾਂ ਦੇ ਵਿਰੁੱਧ ਵੀ, ਤੇ ਸੱਠ ਛੇ ਲੱਖ ਲੋਕ ਜਿਹੜੇ ਹੈ ਇਸ ਖੱਬੇ ਪੱਖੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ। ਉਸ ਦੇ ਪ੍ਰਭਾਵ ਨੂੰ ਰੋਕਣ ਲਈ ਵੀ ਇਹ ਇੱਕ ਮੁਜ਼ਾਹਰੇ ਹੋ ਸਕਦੇ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਲੋਨ ਮਸਕ ਹੈ ਉਸ ਨੇ ਇਹਨਾਂ ਮੁਜ਼ਾਹਰਿਆਂ ਨੂੰ ਸਪੋਰਟ ਕੀਤੀ ਹੈ ਜਿਹੜੇ ਇਹ ਨੇਗੇ। ਸੋ ਜਾਣੀ ਅਮੀਰ ਲੋਕ, ਕੈਪੀਟਲਿਸਟ ਲੋਕ ਜਿਹੜੇ ਹੈ ਉਹ ਅਜਿਹੀ ਇਹ ਇੱਕ ਵੰਡ ਪਾਉਣ ਦਾ ਤਰੀਕਾ ਅਪਣਾਉਂਦੇ ਆ ਵੀ ਤਾਂ ਕਿ ਲੋਕ ਖੱਬੇ ਪਾਸੇ ਨਾ ਮੁੜ ਜਾਣ, ਉਹਨਾਂ ਨੂੰ ਸੱਜੇ ਪਾਸੇ ਲਾ ਕੇ ਰੱਖਿਆ ਜਾ ਸਕੇ। ਦੋਸਤੋ, ਕੱਲ੍ਹ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਜਿਹੜਾ ਅੱਜ ਕੱਲ੍ਹ ਦੁਰਗਾ ਪੂਜਾ ਚੱਲਦੀ ਹੈ ਤੇ ਦੁਰਗਾ ਪੂਜਾ ਦੇ ਸੰਬੰਧ 'ਚ ਲੋਕਾਂ ਨੂੰ ਅਪੀਲ ਕੀਤੀ ਵੀ ਤੁਸੀਂ ਦੁਰਗਾ ਪੂਜਾ ਕਰਨ ਲੱਗਿਆਂ ਮਾਂ ਦੁਰਗਾ ਦੇ ਚਰਨਾਂ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਫੋਟੋ ਰੱਖ ਵੀ ਰੱਖ ਲਿਓ। ਤੇ ਲੋਕ ਕਹਿ ਰਹੇ ਹੈ ਵੀ ਇਹਦਾ ਮਤਲਬ ਹੈ ਵੀ ਅਸੀਂ ਦੁਰਗਾ ਪੂਜਾ ਤਾਂ ਕਰਾਂਗੇ ਹੀ ਕਰਾਂਗੇ, ਨਾਲ ਮੋਦੀ ਪੂਜਾ ਵੀ ਕਰੀਏ। ਲੋਕ ਉਹਨਾਂ ਦੀ ਟਰੋਲਿੰਗ ਕਰ ਰਹੇ ਆ ਵੀ ਬੀਬੀ ਤੇਰਾ ਕੰਮ ਤਾਂ ਸੀਗਾ ਤੂੰ ਸੜਕਾਂ 'ਚ ਜਿਹੜੇ ਟੋਏ ਪਏ ਆ, ਲੋਕ ਡਿੱਗ ਰਹੇ ਆ, ਐਕਸੀਡੈਂਟ ਹੋ ਰਹੇ ਆ, ਉਹਨਾਂ ਤੋਂ ਬਚਾਉਣਾ, ਪਾਣੀ ਥਾਂ ਥਾਂ ਤੇ ਖੜ੍ਹਦਾ ਉਹਨਾਂ ਤੋਂ ਬਚਾਉਣਾ, ਬਾਕੀ ਜਿਹੜੇ ਦਿੱਲੀ ਦਾ ਰਾਜ ਹੈ ਉਹ ਚਲਾਉਣਾ, ਆਹ ਮੋਦੀ ਦੀ ਪੂਜਾ ਕਰਾਉਣ ਵਾਲਾ ਕੰਮ ਕਿੱਥੋਂ ਤੋਂ ਫੜ ਲਿਆ? ਇਹ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਨਾਲ ਟਰੋਲਿੰਗ ਹੋ ਰਹੀ ਹੈ ਇਸ ਗੱਲ ਦੇ ਉੱਤੇ ਵੀ। ਤੇ ਲਾਸਟ ਗੱਲ, ਕੱਲ੍ਹ ਯੂ ਐਨ ਜਨਰਲ ਅਸੈਂਬਲੀ ਦੇ ਵਿੱਚ ਜਿਹੜੀਆਂ ਇੱਕ ਮਤਾ ਲਿਆਂਦਾ ਫਰਾਂਸ ਤੇ ਸਾਊਦੀ ਅਰੇਬੀਆ ਨੇ ਵੀ ਫਲਸਤੀਨ ਤੇ ਇਜ਼ਰਾਈਲ ਦੋ ਵੱਖਰੇ ਵੱਖਰੇ ਆਜ਼ਾਦ ਮੁਲਕ ਹੋਣੇ ਚਾਹੀਦੇ ਹੈ, ਤੇ ਜੋ ਪਹਿਲਾਂ ਦਾ ਯੂ ਐਨ ਓ ਦਾ ਰੈਜੋਲੂਸ਼ਨ ਹੈ ਉਸ ਦੀ ਉਹਨਾਂ ਨੇ ਪ੍ਰੋੜਤਾ ਕੀਤੀ ਹੈ। ਤੇ ਜਿਹੜੇ ਉਸ ਦੇ ਮਤੇ ਦੇ ਹੱਕ ਦੇ ਵਿੱਚ ਇੱਕ ਸੌ ਬਿਆਲੀ ਦੇਸ਼ਾਂ ਨੇ ਹੱਕ 'ਚ ਵੋਟ ਪਾਈ ਹੈ। ਭਾਰਤ ਨੇ ਚੰਗੀ ਗੱਲ ਹੈ ਕਿ ਉਹਨੇ ਇਸ ਮਤੇ ਦੇ ਹੱਕ 'ਚ ਵੋਟ ਪਾਈ ਹੈ, ਦਸ ਦੇਸ਼ਾਂ ਨੇ ਉਹਦੇ ਵਿਰੁੱਧ ਵੋਟ ਪਾਈ ਹੈ, ਬਾਰਾਂ ਦੇਸ਼ ਜਿਹੜੇ ਹੈ ਉਹ ਗੈਰ ਹਾਜ਼ਰ ਰਹੇ ਹੈ। ਜਿਹੜੇ ਵਿਰੋਧ ਵਿਰੋਧ 'ਚ ਵੋਟ ਪਾਉਣ ਵਾਲੇ ਆ ਉਹਨਾਂ 'ਚ ਦੋ ਮੁਲਕ ਜਿਹੜੇ ਅਮਰੀਕਾ ਤੇ ਇਜ਼ਰਾਈਲ ਮੁੱਖ ਨੇ, ਤੇ ਬਾਕੀ ਜਿਹੜੇ ਆ ਛੋਟੇ-ਮੋਟੇ ਮੁਲਕ ਨੇ ਜਿਨ੍ਹਾਂ ਦੇ ਨਾਂ ਆਪਾਂ ਬਹੁਤੀ ਵਾਰ ਸੁਣਦੇ ਨਹੀਂ। ਜਿਹੜੇ ਗੈਰ ਹਾਜ਼ਰ ਰਹੇ ਆ ਉਹ ਵੀ ਕੋਈ ਬਹੁਤ ਵੱਡੇ ਮੁਲਕ ਹੈ ਨਹੀਂ ਗੇ, ਜਿਹੜੇ ਛੋਟੇ-ਛੋਟੇ ਮੁਲਕ ਨੇ। ਤੇ ਇਸ ਤਰ੍ਹਾਂ ਨਾਲ ਬਹੁਤ ਵੱਡੀ ਦੁਨੀਆ ਦਾ ਹਿੱਸਾ ਜਿਹੜਾ ਹੈ ਉਹ ਇਜ਼ਰਾਈਲ ਦੇ ਜੋ ਕੁਛ ਉਹ ਕਰ ਰਿਹਾ ਉਹਦੇ ਵਿਰੁੱਧ ਹੈ। ਤੇ ਉਹਨਾਂ ਨੇ ਕਿਹਾ ਵੀ ਇਹਦੇ 'ਚ ਸ਼ਾਂਤੀ ਹੋਵੇ ਤੇ ਪੱਕੀ ਸ਼ਾਂਤੀ ਵਾਸਤੇ ਯੂ ਐਨ ਓ ਦੀਆਂ ਉੱਥੇ ਫੌਜਾਂ ਲੱਗਣ ਤਾਂ ਕਿ ਉਹ ਦੋਨੇ ਪਾਸੇ ਕੰਟਰੋਲ ਕਰਨ, ਤਾਂ ਕਿ ਸਿਵਲੀਅਨ ਨਾ ਇਜ਼ਰਾਈਲ 'ਚ ਮਰਨ ਤੇ ਨਾ ਗਜ਼ਾ ਜਾਂ ਵੈਸਟ ਬੈਂਕ 'ਚ ਮਰਨ। ਅਸੀਂ ਸਮਝਦੇ ਹਾਂ ਵੀ ਇਹ ਮਤਾ ਲਾਗੂ ਹੋਣਾ ਚਾਹੀਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।